ਬੁੱਢੇ ਹੋਏ ਬਾਬੇ ਨੇ ਕਰਾਇਆ ਮੰਗਣਾ, ਹਾਏ ਕਰਾਇਆ ਮੰਗਣਾ। ਨੈਣ ਪਾਵੇ ਪਾਣੀ ਬਾਬਾ ਖੇਡੇ ਕੰਗਣਾ, ਹਾਏ ਖੇਡੇ ਕੰਗਣਾ। ਸੂਟ ਬੂਟ ਪਾ ਕੇ ਬਾਬਾ ਬੜਾ ਸਜਦਾ, ਬੜਾ ਸਜਦਾ। ਮੁੱਖ ਉੱਤੇ ਸਿਹਰਾ ਬੜਾ ਸੋਹਣਾ ਲੱਗਦਾ, ਹਾਏ ਸੋਹਣਾ ਲੱਗਦਾ। ਘੋੜੀ ਉੱਤੇ ਚੜ੍ਹ ਬਾਬਾ ਜੰਝ ਚੱਲਿਆ, ਹਾਏ ਜੰਝ ਚੱਲਿਆ। ਕਾਲੀ ਕਾਲੀ ਬਾਬਾ ਜੂਹਾਂ ਲੰਘ ਚੱਲਿਆ, ਹਾਏ ਜੂਹਾਂ ਲੰਘ ਚੱਲਿਆ। ਚਾਈਂ ਚਾਈਂ ਬਾਬਾ ਸਹੁਰੇ ਘਰ ਪੁੱਜਦਾ, ਸਹੁਰੇ ਘਰ ਪੁੱਜਦਾ। ਢੋਲਕੀ ਤੇ ਵਾਜਾ ਉਹਦੇ ਅੱਗੇ ਵੱਜਦਾ, ਢੋਲਕੀ ਤੇ ਵਾਜਾ ਉਹਦੇ ਅੱਗੇ ਵੱਜਦਾ। ਘੋੜੀ ਉੱਤੋਂ ਲਾਹ ਕੇ ਬਾਬਾ ਅੰਦਰ ਵੜਿਆ, ਹਾਏ ਅੰਦਰ ਵੜਿਆ। ਸਾਰੀਆਂ ਹੀ ਸਾਲੀਆਂ ਨੇ ਘੇਰਾ ਪਾ ਲਿਆ। ਛੋਟੀ ਸਾਲੀ ਕਹਿੰਦੀ ਜੀਜਾ ਸੁਣਾ ਛੰਦ ਵੇ, ਸੁਣਾ ਛੰਦ ਵੇ। ਵੱਡੀ ਸਾਲੀ ਕਹਿੰਦੀ ਜੀਜਾ ਵਿਖਾ ਦੰਦ ਵੇ, ਵੱਡੀ ਸਾਲੀ ਕਹਿੰਦੀ ਜੀਜਾ ਵਿਖਾ ਦੰਦ ਵੇ। ਅੰਦਰ ਜਾ ਕੇ ਫੇਰ ਜੀਜਾ ਲਾਵਾਂ ਲਈਂ ਵੇ, ਹਾਏ ਲਾਵਾਂ ਲਈਂ ਵੇ। ਪਹਿਲਾਂ ਸਾਨੂੰ ਸਾਲੀਆਂ ਨੂੰ ਲਾਗ ਦੇਈਂ ਵੇ, ਪਹਿਲਾਂ ਸਾਨੂੰ ਸਾਲੀਆਂ ਨੂੰ ਲਾਗ ਦੇਈਂ ਵੇ। ਮੂੰਹ ਮਿੱਠੜੇ ਲਈ ਜਦ ਸਿਹਰਾ ਚੱਕਿਆ, ਹਾਏ ਸਿਹਰਾ ਚੱਕਿਆ। ਸਾਲੀਆਂ ਨੇ ਬਾਬੇ ਦਾ ਮੂੰਹ ਤੱਕਿਆ। ਸਾਡੇ ਨਾਲ ਸਾਡੇ ਨਾਲ ਧੋਖਾ ਹੋ ਗਿਆ, ਹਾਏ ਧੋਖਾ ਹੋ ਗਿਆ। ਲਾਵਾਂ ਲੈਣ ਲਈ ਬੁੱਢਾ ਆਣ ਖਲੋ ਗਿਆ, ਬੁੱਢਾ ਆਣ ਖਲੋ ਗਿਆ। ਇੰਨੀ ਗੱਲ ਸੁਣ ਬੀਬੀ ਤਾਹਾਂ ਮਾਰਦੀ, ਤਾਹਾਂ ਮਾਰਦੀ। ਰੋਵੇ ਕੁਰਲਾਵੇ ਨਹੀਂਓ ਵਾਰ ਆਵਦੀ, ਰੋਵੇ ਕੁਰਲਾਵੇ ਨਹੀਂਓ ਵਾਰ ਆਵਦੀ। ਇੰਨੇ ਨੂੰ ਆ ਗਈ ਘੜੀ ਲਾਵਾਂ ਦੀ। ਬੀਬੀ ਕਹਿੰਦੀ ਮੈਂ ਨਾ ਹੁਣ ਵਿਆਹ ਕਰਾਵਾਂਗੀ, ਬੀਬੀ ਕਹਿੰਦੀ ਮੈਂ ਨਾ ਹੁਣ ਵਿਆਹ ਕਰਾਵਾਂਗੀ। ਮਾਂ ਨੇ ਅੰਦਰ ਜਾ ਕੇ ਧੀ ਨੂੰ ਹੈ ਘੂਰਿਆ, ਧੀ ਨੂੰ ਹੈ ਘੂਰਿਆ। ਲਾਵਾਂ ਕਿਉਂ ਨਾ ਲੈਂਦੀ ਵਿਹੜੇ ਚੌਂਕ ਪੂਰਿਆ, ਲਾਵਾਂ ਕਿਉਂ ਨਾ ਲੈਂਦੀ ਵਿਹੜੇ ਚੌਂਕ ਪੂਰਿਆ। ਮੈਂ ਨਾ ਲਾਵਾਂ ਲੈਂਦੀ ਬੁੱਢਾ 80 ਸਾਲ ਦਾ, ਹਾਏ 80 ਸਾਲ ਦਾ। ਤੂੰ ਲਾਵਾਂ ਲੈ ਲਾ ਬੁੱਢਾ ਤੇਰੇ ਹਾਣ ਦਾ, ਮੈਨੂੰ ਕੀ ਸੁਣਾਉਂਦੀ, ਕਹਿ ਦੇ ਆਪਣੇ ਬਾਪ ਨੂੰ, ਕਹਿ ਦੇ ਆਪਣੇ ਬਾਪ ਨੂੰ, ਜਿਹਨੇ 5 ਰੁਪਈਏ ਲੈ ਕੇ ਜੋੜਿਆ ਸਾਕ ਨੂੰ, ਜਿਹਨੇ 5 ਰੁਪਈਏ ਲੈ ਕੇ ਜੋੜਿਆ ਸਾਕ ਨੂੰ। ਧੀਏ ਮਾਂ ਤੇਰੀ ਤੇਰੇ ਅੱਗੇ ਹੱਥ ਜੋੜਦੀ, ਹੱਥ ਜੋੜਦੀ, ਘਰ ਆਈ ਬਰਾਤ ਨੂੰ ਨਾ ਖਾਲੀ ਮੋੜਦੀ, ਘਰ ਆਈ ਬਰਾਤ ਨੂੰ ਨਾ ਖਾਲੀ ਮੋੜਦੀ। ਧੀ ਨੇ ਆਖੇ ਲੱਗ ਲਾਵਾਂ ਲੈ ਲਈਆਂ, ਮੱਠੀਆਂ ਦੀ ਰਸਮ ਨੂੰ ਸ਼ਾਮਾਂ ਪੈ ਗਈਆਂ, ਮੱਠੀਆਂ ਦੀ ਰਸਮ ਨੂੰ ਸ਼ਾਮਾਂ ਪੈ ਗਈਆਂ। ਆਂਢਣਾ ਗਵਾਂਢਣਾ ਹੋਈਆਂ ਇਕੱਠੀਆਂ, ਹਾਏ ਹੋਈਆਂ ਇਕੱਠੀਆਂ, ਥਾਲ ਭਰ ਭਰ ਕੇ ਲਿਆਈਆਂ ਮੁੱਠੀਆਂ, ਥਾਲ ਭਰ ਭਰ ਕੇ ਲਿਆਈਆਂ ਮੁੱਠੀਆਂ। ਅੱਧੀ ਮੁੱਠੀ ਖਾ ਕੇ ਬੁੱਢਾ ਚੀਕਾਂ ਮਾਰਦਾ, ਚੀਕਾਂ ਮਾਰਦਾ, ਖੁੱਲ੍ਹ ਗਿਆ ਭੇਤ ਦੰਦਾਂ ਵਾਲੀ ਜਾੜ ਦਾ, ਖੁੱਲ੍ਹ ਗਿਆ ਭੇਤ ਦੰਦਾਂ ਵਾਲੀ ਜਾੜ ਦਾ। ਸੁਣਿਆ ਮੇਰਾ ਬਾਪ ਵੀ ਤੂੰ ਸੁਣ ਅੰਨ੍ਹਿਆ, ਕੱਚ ਦਾ ਗਲਾਸ ਠੇਡਾ ਮਾਰ ਭੰਨਿਆ, ਕੱਚ ਦਾ ਗਲਾਸ ਠੇਡਾ ਮਾਰ ਭੰਨਿਆ।